ਹੈਲੋ, ਹਾਂਜੀ, ਅੱਜ ਆਪਾਂ ਕੱਟ ਕਰ ਰਹੇ ਹਾਂ ਤੀਰਾ। ਤੀਰਾ ਆਪਾਂ ਬਾਰਾਂ ਇੰਚ ਸੀਗਾ ਆਪਣਾ ਜਿਹੜਾ ਤੀਰਾ ਸੀਗਾ, ਆਪਾਂ ਇੱਥੋਂ ਛੇ ਇੰਚ ਦੇ ਹਿਸਾਬ ਨਾਲ ਕੱਟ ਕਰਾਂਗੇ। ਬਟ ਇੱਕ ਚੀਜ਼ ਹੋਰ ਵੀ ਆਪਾਂ ਧਿਆਨ ਦੇ ਵਿੱਚ ਰੱਖਣੀ, ਅਗਰ ਪਤਲਾ ਬੰਦਾ ਤਾਂ ਆਪਾਂ ਇੱਥੋਂ ਉਹਦਾ ਗਲਾ ਪਿਛਲਾ ਜਿਹੜਾ ਸਵਾ ਦੋ ਇੰਚ ਕੱਟਾਂਗੇ ਤੇ ਇੰਨਾ ਕੁ ਆਪਾਂ ਸਿਲਾਈ ਦਾ ਲੈ ਲਾਂਗੇ। ਤੇ ਜਿਹੜਾ ਆਪਾਂ ਆਹ ਵਾਲੀ ਚੀਜ਼ ਆ, ਮੋਢੇ ਵਾਲੀ, ਇਹ ਵਾਲੀ ਸਿਉਣਾ ਤੀਰੇ ਵਾਲੀ, ਇਹ ਜਿਹੜੀ ਹੈਗੀ ਆ, ਇਹ ਆਪਾਂ ਤਿੰਨ ਜਾਂ ਪੌਣੇ ਕੁ ਤਿੰਨ ਰੱਖਣੀ ਆ। ਉਹਦੇ ਹਿਸਾਬ ਨਾਲ ਆਪਾਂ ਇੱਥੋਂ ਥੋੜਾ ਜਿਹਾ ਤੀਰਾ ਜਿਹੜਾ ਉਹ ਘੱਟ ਵੀ ਕਰ ਸਕਦੇ ਆ। ਆਪਾਂ ਪੌਣੇ ਕੁ ਛੇ ਕੱਟਾਂਗੇ ਇੱਥੋਂ। ਫਿਰ ਆਪਾਂ ਮੋਢੇ ਦੀ ਇੱਧਰਲਾ ਜਿਹੜੀ ਮੋਢੇ ਦਾ ਨਿਸ਼ਾਨ ਲਾ ਲਾਂਗੇ। ਮੋਢੇ ਦਾ ਨਿਸ਼ਾਨ ਆਪਾਂ ਸੱਤ ਇੰਚ ਤੇ ਲਾਵਾਂਗੇ, ਕਿਉਂਕਿ ਆਪਣੀ ਜਿਹੜੀ ਇੱਥੋਂ ਇਹ ਨਿਸ਼ਾਨੀ ਆ, ਇਹ ਆਪਣੀ ਸੋਲਾਂ ਇੰਚ ਆ। ਜੋ ਆਪਣੀ ਜਿਹੜੀ ਇੱਥੋਂ ਛਾਤੀ ਵਾਲੀ ਨਿਸ਼ਾਨੀ ਹੈ ਸੋਲਾਂ ਇੰਚ ਆ। ਤਾਂ ਆਪਾਂ ਮੋਢੇ ਦੀ ਕੱਟ ਕਿਵੇਂ ਪਾਵਾਂਗੇ? ਅੱਧਾ ਇੰਚ ਇਧਰੋਂ ਕੱਟ ਕਰ ਲਾਂਗੇ ਤੇ ਅੱਧੇ ਇੰਚ ਤੇ ਇਧਰੋਂ। ਇਹ ਆਪਣਾ ਇਦਾਂ ਇਹ ਆਪਣੀ ਮੋਢੇ ਦੀ ਨਿਸ਼ਾਨ ਲੱਗ ਜੂ। ਇੱਥੋਂ ਜਿਹੜਾ ਹੈਗਾ ਪਿਛਲ, ਇਹ ਆਪਣਾ ਪਿਛਲੇ ਮੋਢੇ ਦੀ ਕੱਟ ਪਾਵਾਂਗੇ ਆਪਾਂ ਇੱਥੋਂ। ਆਪਣੇ ਪਿਛਲੇ ਮੋਢੇ ਦੀ ਕੱਟ ਪੈ ਜੂ। ਇੱਥੋਂ ਆਪਾਂ ਇਹਦੀ ਗਲਾਈ ਬਣਾ ਕੇ ਇੱਥੋਂ ਆਪਾਂ ਮੂਹਰਲੇ ਮੋਢੇ ਦੀ ਕਾਟ ਪਾਵਾਂਗੇ। ਇਹ ਆਪਾਂ ਇਦਾਂ ਪਹਿਲਾਂ ਤੀਰੇ ਦਾ ਨਿਸ਼ਾਨ ਲੈ ਲੈਣਾ, ਫਿਰ ਆਪਾਂ ਇੱਥੇ ਆਹ ਮੋਢੇ ਦਾ ਨਿਸ਼ਾਨ ਲਾਇਆਗਾ। ਮੋਢੇ ਦਾ ਨਿਸ਼ਾਨ ਆ ਜਿਹੜਾ ਆਪਾਂ ਉਹ ਦੱਸਿਆ ਤੁਹਾਨੂੰ ਸੱਤ ਇੰਚ ਤੇ ਲਾਇਆ, ਇਧਰੋਂ ਆਪਣਾ ਇੱਥੇ ਸੀ ਸੋਲਾਂ ਇੰਚ। ਆਪਾਂ ਇਹ ਥੋੜਾ ਜਿਹਾ ਵੱਧ ਰੱਖ ਸਕਦੇ ਹਾਂ ਕਿਉਂਕਿ ਜਿਹੜੀ ਆਪਾਂ ਸਾਈਡ ਵਾਲੀ ਇਹ ਪਲੋਈ ਪਾਵਾਂਗੇ ਉਹਦੇ ਵਿੱਚ ਅੱਗੇ ਸਿਲਾਈ ਆ ਜਿਹੜੀ ਆ ਜਾਂਦੀ ਆ। ਇਹ ਸੀਗੀ ਅੱਜ ਦੀ ਆਪਣੀ ਤੀਰੇ ਦੀ ਤੇ ਮੋਢੇ ਦੀ ਵੀਡੀਓ। ਨੈਕਸਟ ਵੀਡੀਓ ਦੇ ਨਾਲ ਮਿਲਦੇ ਹਾਂ ਅੱਗੇ।